ਜਿਵੇਂ ਜਿਵੇਂ ਸਿਆਸਤ ਦੰਗੇ ਕਰਵਾਊਗੀ, ਉਵੇਂ ਨਵੀਂ ਕ੍ਰਾਂਤੀ ਆਊਗੀ। ਪਬਲਿਕ ਆਪ ਰਾਜ ਚਲਾਊਗੀ, ਨਿਊ ਸੰਸਾਰ ਵਸਾਊਗੀ। ਹੁਣ ਕਾਰਾਂ ਦੇ ਵਿੱਚ ਨੌਜਵਾਨ ਘੁੰਮਣਗੇ, ਨਹੀਂ ਘੁੰਮਣਗੇ ਕੁੱਤੇ। ਹੁਣ ਕਾਰਾਂ ਦੇ ਵਿੱਚ ਨੌਜਵਾਨ ਘੁੰਮਣਗੇ, ਨਹੀਂ ਘੁੰਮਣਗੇ ਕੁੱਤੇ। ਡੌਗ ਸ਼ੈਲਟਰ ਬਣਾ ਕੇ ਅਵਾਰਾ ਕੁੱਤਿਆਂ ਨੂੰ ਖਾਣਾ ਖਵਾਊਗੀ। ਹੁਣ ਨਵੀਂ ਕ੍ਰਾਂਤੀ ਆਊਗੀ, ਨਿਊ ਸੰਸਾਰ ਵਸਾਊਗੀ, ਪਬਲਿਕ ਆਪ ਰਾਜ ਚਲਾਊਗੀ। ਫਿਰ ਸੰਸਾਰ ਸੈਨਿਕਾਂ ਨੇ ਫਿਰ ਸੰਸਾਰ ਸੈਨਿਕਾਂ ਨੇ ਵੀ ਸੰਸਾਰ ਸੈਨਿਕ ਨਹੀਂ ਰਹਿਣਾ। ਰਿਟਾਇਰ ਹੋਣ ਤੋਂ ਬਾਅਦ ਸੰਸਾਰ ਸੇਵਕ ਬਣਨਾ ਪੈਣਾ, ਨਹੀਂ ਤਾਂ ਆਰਮੀ ਵੀ ਪ੍ਰਧਾਨ ਮੰਤਰੀ ਨੂੰ ਹੈਲੀਕਾਪਟਰ ਦੇ ਟੋਕਰੇ ਵਿੱਚ ਪਾ ਕੇ ਕਿਸੇ ਦੂਜੇ ਦੇਸ਼ ਪਹੁੰਚਾਊਗੀ। ਹੁਣ ਨਵੀਂ ਕ੍ਰਾਂਤੀ ਆਊਗੀ, ਨਿਊ ਸੰਸਾਰ ਬਣਾਊਗੀ, ਪਬਲਿਕ ਆਪ ਰਾਜ ਚਲਾਊਗੀ। ਚੰਗੀ ਗੱਲ ਹੈ ਜੇ ਸਮੇਂ ਸਿਰ ਸਮਝ ਜਾਣ ਸਰਕਾਰਾਂ, ਹੁਣ ਪਬਲਿਕ ਨੇ ਪੈਣ ਦੇਣੀਆਂ ਮਨੁੱਖਤਾ ਨੂੰ ਮਾਰਾਂ। ਪਬਲਿਕ ਸਰਕਾਰਾਂ ਨੂੰ ਸਮਝਾਊ, ਚੰਗੇ ਕੰਮਾਂ ਲਈ ਅੱਗੇ ਆਊ। ਜੇਕਰ ਫਿਰ ਵੀ ਸਰਕਾਰ ਸਮਝੀ ਨਾ, ਤਾਂ ਨੇਪਾਲ ਦੀ ਪਬਲਿਕ ਸਮਝਾਊਗੀ। ਹੁਣ ਨਵੀਂ ਕ੍ਰਾਂਤੀ ਆਊਗੀ, ਨਿਊ ਸੰਸਾਰ ਵਸਾਊਗੀ, ਪਬਲਿਕ ਆਪ ਰਾਜ ਚਲਾਊਗੀ। ਸਿਆਸਤਦਾਨੋ, ਮੰਨ ਲਓ ਸੰਸਾਰਕ ਵਿਦਵਾਨ ਸੰਸਾਰਕ ਰਾਮ ਜੀ ਦਾ ਕਹਿਣਾ, ਨਹੀਂ ਤਾਂ ਲੋਕਾਂ ਨੇ ਪਿੰਡਾਂ ਸ਼ਹਿਰਾਂ ਵਿੱਚ ਵੜਨ ਨਹੀਂ ਦੇਣਾ। ਸਮੇਂ ਨਾਲ ਤੁਹਾਨੂੰ ਬਦਲਣਾ ਪੈਣਾ, ਜੁੱਤੀ ਨੇ ਵੀ ਤੁਹਾਡਾ ਸਾਥ ਨਹੀਂ ਦੇਣਾ। ਜਰਾਬ ਵੀ ਗਲੀਆਂ ਦੇ ਚੋਂ ਥਿਆਊਗੀ, ਜਰਾਬ ਵੀ ਗਲੀਆਂ ਵਿੱਚੋਂ ਥਿਆਊਗੀ। ਹੁਣ ਨਵੀਂ ਕ੍ਰਾਂਤੀ ਆਊਗੀ, ਨਿਊ ਸੰਸਾਰ ਬਣਾਊਗੀ, ਪਬਲਿਕ ਆਪ ਰਾਜ ਚਲਾਊਗੀ। ਸਾਰੀ ਪਬਲਿਕ ਨਹੀਂ ਹੁੰਦੀ ਮਾੜੀ, ਸੰਸਾਰਕ ਵਿਦਵਾਨ ਸੰਸਾਰੀ ਰਾਮ ਜੀ, ਸੰਸਾਰਕ ਵਿਦਵਾਨ ਸੰਸਾਰੀ ਰਾਮ ਜੀ ਦੀ ਕਲਮ ਨੇ ਗੱਲ ਸੱਚੀ ਲਿਖਤੀ ਸਾਰੀ। ਜੇ ਪਬਲਿਕ ਨਾਲ ਬਾਹਲਾ ਧੱਕਾ ਕਰੋਗੇ ਤਾਂ ਪਬਲਿਕ ਵੀ ਫਿਰ ਕਰੂ ਗਦਾਰੀ।
ਸਰਕਾਰ ਨੂੰ ਵੀ ਫਿਰ ਇਸ ਗੱਲ ਦੀ ਸਮਝ ਨਹੀਂ ਆਉਣੀ, ਪਬਲਿਕ ਨੂੰ ਕਿਵੇਂ ਸਮਝਾਊਗੀ? ਹੁਣ ਨਵੀਂ ਕ੍ਰਾਂਤੀ ਆਊਗੀ, ਨਿਊ ਸੰਸਾਰ ਵਸਾਊਗੀ, ਪਬਲਿਕ ਆਪ ਰਾਜ ਚਲਾਊਗੀ। ਸਰਕਾਰਾਂ ਤੋਂ ਜੇ ਰਾਜ ਨਾ ਚੱਲੇ, ਲੱਗਣਾ ਪਊ ਪਬਲਿਕ ਦੇ ਥੱਲੇ। ਪਬਲਿਕ ਦੀ ਹੋ ਜਾਊ ਬੱਲੇ ਬੱਲੇ, ਦੇਸ਼ ਤੇ ਸੂਬੇ ਨਹੀਂ ਰਹਿਣੇ ਕੱਲੇ ਕੱਲੇ। ਸੰਯੁਕਤ ਰਾਸ਼ਟਰ ਬਣਾ ਕੇ ਪਬਲਿਕ ਸੰਸਾਰ ਸਭਾ ਬਣਾਊਗੀ। ਹੁਣ ਨਵੀਂ ਕ੍ਰਾਂਤੀ ਆਊਗੀ, ਸੰਯੁਕਤ ਰਾਸ਼ਟਰ ਬਣਾਊਗੀ, ਸੰਸਾਰ ਸਭਾ ਦੀ ਜੈ ਬੁਲਾਊਗੀ। ਸੱਚੀ ਗੱਲ ਸੰਸਾਰਕ ਵਿਦਵਾਨ ਰਾਈਟਰ ਸੰਸਾਰੀ ਰਾਮ ਜੀ ਤੋਂ ਲਿਖਵਾਊਗੀ। ਹੁਣ ਨਵੀਂ ਕ੍ਰਾਂਤੀ ਆਊਗੀ, ਨਿਊ ਸੰਸਾਰ ਬਣਾਊਗੀ, ਪਬਲਿਕ ਆਪ ਰਾਜ ਚਲਾਊਗੀ, ਸਰਕਾਰ ਵੀ ਸਾਥ ਨਿਭਾਊਗੀ, ਸਰਕਾਰ ਸਭਾ ਦੀ ਜੈ ਬੁਲਾਊਗੀ, ਜੈ ਰਾਮ ਜੀ ਵੀ ਕਹਾਊਗੀ, ਜੈ ਰਾਮ ਜੀ ਵੀ ਕਹਾਊਗੀ। ਪਿੰਡ ਫੁੱਲੋਂ ਮਿੱਠੀ ਦੀ ਜੈ ਜੈਕਾਰ ਕਰਾਊਗੀ, ਪਿੰਡ ਫੁੱਲੋਂ ਮਿੱਠੀ ਦੀ ਜੈ ਜੈਕਾਰ ਕਰਾਊਗੀ। ਢਾਣੀ ਵਾਲੀ ਸੜਕ ਬਣਾਊਗੀ, ਨਵੀਂ ਸੜਕ 'ਤੇ ਕਾਰ ਭਜਾਊਗੀ। ਹੁਣ ਨਵੀਂ ਕ੍ਰਾਂਤੀ ਆਊਗੀ, ਨਵੀਆਂ ਸੜਕਾਂ ਬਣਾਊਗੀ, ਪਬਲਿਕ ਸੌਖੀ ਹੋ ਜਾਊਗੀ, ਸਰਕਾਰ ਵੀ ਸਾਥ ਨਿਭਾਊਗੀ, ਸੰਸਾਰ ਸਭਾ ਦੀ ਜੈ ਬੁਲਾਊਗੀ, ਸਰਕਾਰ ਸਭਾ ਦੀ ਜੈ ਬੁਲਾਊਗੀ, ਪਰਿਵਾਰ ਸਭਾ ਦੀ ਜੈ ਬੁਲਾਊਗੀ। ਹੁਣ ਨਵੀਂ ਕ੍ਰਾਂਤੀ ਆਊਗੀ, ਪਬਲਿਕ ਆਪ ਰਾਜ ਚਲਾਊਗੀ। ਧੰਨਵਾਦ। ਸੰਸਾਰ ਸਭਾ ਦੀ ਜੈ, ਸਰਕਾਰ ਸਭਾ ਦੀ ਜੈ, ਪਰਿਵਾਰ ਸਭਾ ਦੀ ਜੈ। ਧੰਨ ਪਰਿਵਾਰ, ਧੰਨ ਸੰਸਾਰ।